ਰਾਮ ਰਾਮ ਜੀ। ਦੇਖੋ, ਮੈਂ ਪੰਡਤ ਹੇਮੰਤ ਕੁਮਾਰ ਦੀ ਲੜਕੀ ਬੋਲ ਰਹੀ ਹਾਂ ਜੈਤੋ ਮੰਡੀ ਤੋਂ। ਮੈਂ ਬਹੁਤ ਪਰੇਸ਼ਾਨ ਹਾਂ। ਅਸੀਂ ਸਾਰੇ, ਮੈਂ ਤੇ ਮੇਰੀ ਮਾਤਾ ਬਹੁਤ ਦੁਖੀ ਹਾਂ। ਸਾਡੀ ਤੁਲਸੀ ਨੇ ਦੁਕਾਨ ਦੱਬੀ ਹੋਈ ਹੈ ਮੰਦਰ ਅੱਗੇ। ਮੰਦਰ ਦੀ ਜਗ੍ਹਾ ਅਸੀਂ ਥੋੜ੍ਹੀ ਜਿਹੀ ਇਹਨੂੰ ਰੈਂਟ ਤੇ ਦਿੱਤੀ ਸੀ ਗਹਿਣੇ ਤੇ, ਉਹ ਇਹ ਮਤਲਬ ਹੁਣ ਸਾਡੀ ਜਗ੍ਹਾ ਨਹੀਂ ਛੱਡ ਰਿਹਾ। ਅਸੀਂ ਸਾਰੇ ਕਿਤੇ ਜਾ ਆਏ ਹਾਂ, ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਹਾਂ। ਅਸੀਂ ਸਾਰੇ ਅਫਸਰਾਂ ਕੋਲ, ਫਰੀਦਕੋਟ ਐਸਐਸਪੀ, ਡੀਸੀ ਸਾਰਿਆਂ ਕੋਲ ਜਾ ਆਏ ਹਾਂ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ। ਇੱਥੇ ਵੀ ਸਾਰਾ ਦਿਨ ਥਾਣੇ 'ਚ ਜਾਂਦੇ ਹਾਂ ਮਾਤਾ ਨੂੰ ਲੈ ਕੇ। ਸਾਡੀ 100 ਸਾਲ ਦੀ ਮਾਤਾ ਏ। ਅਸੀਂ ਬੇਟੀਆਂ ਹੈਗੀਆਂ ਇਹਦੀਆਂ ਪੰਜ, ਭਰਾ ਅਸੀਂ ਬੇਦਖਲ ਕੀਤਾ ਹੋਇਆ ਹੈ। ਤੇ ਸਾਨੂੰ ਇਹ ਤੁਲਸੀ ਰਾਮ ਨੇ, ਬੰਸਲ ਨੇ ਸਾਨੂੰ ਬਹੁਤ ਸਤਾਇਆ ਹੋਇਆ। ਸਾਡੀ ਮਦਦ ਕੀਤੀ ਜਾਵੇ। ਸਾਰੀ ਮੰਡੀ ਵਾਲਿਆਂ ਨੂੰ ਵੀ ਰਿਕੁਐਸਟ ਹੈ, ਸਾਰੇ ਅਫਸਰਾਂ ਨੂੰ ਵੀ ਰਿਕੁਐਸਟ, ਹੱਥ ਜੋੜ ਕੇ ਸਾਰਿਆਂ ਨੂੰ। ਇਹ ਪੈਸਾ ਖਿਲਾ ਦਿੰਦਾ, ਜਿੱਥੇ ਵੀ ਅਸੀਂ ਜਾਂਦੇ ਹਾਂ ਸਾਰਿਆਂ ਨੂੰ ਪੈਸਾ ਖਿਲਾ ਦਿੰਦਾ। ਇਹ ਕਹਿੰਦਾ ਚਾਹੇ ਤੁਸੀਂ ਦੁਨੀਆ ਇੱਧਰ ਦੀ ਇੱਧਰ ਹੋ ਜਾਏ, ਅਸੀਂ ਮੰਦਰ ਦੀ ਤੁਹਾਡੀ ਜਗ੍ਹਾ ਨਹੀਂ ਛੱਡਣੀ ਹੈ। ਤੇ ਅਸੀਂ ਦੱਸੋ ਕੀ ਕਰੀਏ? ਅਸੀਂ ਬਹੁਤ ਦੁਖੀ, ਬਹੁਤ ਪਰੇਸ਼ਾਨ ਹੋ ਕੇ ਅਸੀਂ ਅੱਜ ਮੀਡੀਆ ਨੂੰ ਬੁਲਾਇਆ ਹੈ। ਅਸੀਂ ਬਹੁਤ ਜ਼ਿਆਦਾ, ਦੇਖੋ, ਅਸੀਂ ਸਾਰਿਆਂ ਨੂੰ ਚਿੱਠੀਆਂ ਪਾਈਆਂ ਸੀ, ਕੋਈ ਐਸਾ ਨਹੀਂ ਹੈ ਜੀ ਜਿਹਨੂੰ ਅਸੀਂ ਚਿੱਠੀਆਂ ਰਜਿਸਟਰ ਨਹੀਂ ਕਰਾਈਆਂ। ਅਸੀਂ ਮੋਦੀ ਜੋਗੀ ਨੂੰ ਵੀ ਪਾਈਆਂ ਹੋਈਆਂ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਅਸੀਂ। ਦੇਖਿਆ ਜਾਵੇ ਤੁਸੀਂ, ਆਹ ਦੇਖੋ ਜੀ, ਅਸੀਂ ਸਾਰਿਆਂ ਨੂੰ ਪਾਈਆਂ, ਅਸੀਂ ਕੋਈ ਉਹ ਨਹੀਂ ਕੀਤੀ। ਅਸੀਂ ਸਾਰੇ ਐਸਐਸਪੀ ਕੋਲ ਵੀ ਦੋ ਵਾਰ ਜਾ ਕੇ ਆਏ ਆ ਜੀ, ਸਾਡੀ ਕਿਤੇ ਵੀ ਸੁਣਾਈ ਨਹੀਂ ਹੋ ਰਹੀ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਹਾਂ ਤੇ ਸਾਨੂੰ ਪਲੀਜ਼ ਇਨਸਾਫ ਦਿਲਾਇਆ ਜਾਵੇ। ਅਸੀਂ ਬਹੁਤ ਜ਼ਿਆਦਾ, ਸਾਨੂੰ ਤੁਲਸੀ ਨੇ ਬਹੁਤ ਸਾਨੂੰ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਇਹ ਬਹੁਤ ਜ਼ਿਆਦਾ। ਦੋ ਜੀਪਾਂ ਲੈ ਕੇ ਆਇਆ ਭਰ ਕੇ ਗੁੰਡਿਆਂ ਦੇ। ਮੇਰੀ ਮਦਰ ਇਕੱਲੀ ਸੀ ਘਰੇ। ਰਾਤ ਨੂੰ 9, 9:30 ਵਜੇ ਇਹ ਲੈ ਕੇ ਆਇਆ, ਮੇਰੀ ਮਾਂ ਨੂੰ ਧੱਕੇ ਮਾਰੇ ਗਏ। ਸਾਡੇ ਮੰਦਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੰਤੋਸ਼ੀ ਮਾਤਾ ਮੰਦਰ, ਇਹ ਸਾਡੇ ਗਲੀ ਮੁਹੱਲੇ ਵਾਲਿਆਂ ਇਕੱਠੇ ਹੋ ਕੇ ਬਚਾਇਆ ਉਸ ਦਿਨ। ਅਸੀਂ ਇੰਨਾ ਜ਼ਿਆਦਾ ਦੁਖੀ ਹੈ ਨਾ, ਅਸੀਂ ਇੰਨਾ ਜ਼ਿਆਦਾ ਦੁਖੀ ਹੈ, ਬਹੁਤ ਜ਼ਿਆਦਾ ਪਰੇਸ਼ਾਨ ਆ ਅਸੀਂ। ਪਲੀਜ਼ ਸਾਡੀ ਮਦਦ ਕੀਤੀ ਜਾਵੇ। ਇਹ ਮੰਦਰ ਤੇ ਕਬਜ਼ਾ ਕਰਨਾ ਚਾਹੁੰਦਾ ਹੈ। ਇਹਦਾ ਲਿੰਕ ਮੇਰੀ ਭਾਬੀ ਨਾਲ ਵੀ, ਇਹਨੇ ਮੇਰੇ ਭਰਾ ਦਾ ਘਰ ਵੀ ਖਰਾਬ ਕੀਤਾ ਹੈ ਸਾਰਾ। ਇਹਨੇ ਉਹਨੂੰ ਨਾਲ ਲਾ ਕੇ ਸਾਰਾ, ਉਹ ਘਰੇ ਪੇਕੇ ਬੈਠੀ ਹੈ ਉੱਥੇ ਬਠਿੰਡੇ। ਅਸੀਂ ਤਾਂ ਵਸਾਉਣਾ ਚਾਹੁੰਦੇ ਸੀ, ਪਰ ਨਹੀਂ ਇਹ ਕਰਨ ਦਿੰਦਾ ਉਹਨੂੰ। ਉਹਦੇ ਲਈ ਵਕੀਲ ਵੀ ਇਹਨੇ ਕੀਤੇ ਹੋਏ ਆ, ਸਾਰਾ ਕੁਝ ਇਹਨੇ ਕੀਤਾ ਹੋਇਆ। ਨਾ ਸਾਡੇ ਕਮੇਟੀ ਦੇ ਕੰਮ ਹੋਣ ਦਿੰਦਾ। ਇਹ ਸਾਰੇ ਮਿਲੇ ਹੋਏ ਆ ਇਹਦੇ ਨਾਲ, ਸਾਰੇ ਈਓ ਵਗੈਰਾ। ਅਸੀਂ ਕਿੰਨਾ ਸਾਲਾਂ ਤੋਂ, 3 ਸਾਲਾਂ ਤੋਂ ਅਸੀਂ ਦੁਖੀ ਹੋ ਕੇ, ਪਰੇਸ਼ਾਨ ਹੋ ਕੇ ਅਸੀਂ ਥੱਕ ਗਏ ਹਾਂ। ਅਸੀਂ ਕਿੱਥੇ ਕਿੱਥੇ ਧੱਕੇ ਨਹੀਂ ਖਾਏ ਹੈ। ਜੇ ਹੁਣ ਸਾਡਾ ਪ੍ਰਸ਼ਾਸਨ ਵੀ ਨਹੀਂ ਸੁਣਦਾ, ਨਾ ਪੁਲਿਸ ਵਾਲੇ ਸੁਣਦੇ ਆ, ਨਾ ਕੋਈ ਹੋਰ ਸੁਣਦਾ, ਹੁਣ ਤੁਸੀਂ ਦੱਸੋ ਅਸੀਂ ਕਿੱਥੇ ਜਾਈਏ? ਨਾ ਮੰਡੀ ਵਾਲੇ ਸੁਣ ਰਹੇ ਆ। ਮੰਡੀ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੈ। ਸਾਰੀ ਮੰਡੀ ਦੇ ਬੰਦੇ ਅਸੀਂ ਵੱਡੇ ਵੱਡੇ ਇਹਦੇ ਕੋਲ ਭੇਜੇ ਆ, ਇਸੇ ਕਰਕੇ ਕਿ ਸਾਡੇ ਘਰ 'ਚ ਵੱਡਾ ਆਦਮੀ ਕੋਈ ਨਹੀਂ ਹੈ। ਅਸੀਂ ਮੰਡੀ ਦੇ ਬੰਦਿਆਂ ਨੂੰ ਰਿਕੁਐਸਟ ਕਰਕੇ ਇਹਦੇ ਕੋਲ ਭੇਜਿਆ ਕਿ ਤੁਸੀਂ ਗੱਲ ਕਰੋ।
ਉਹ ਸਾਰੇ ਗਏ ਇਹਦੇ ਕੋਲੇ। ਹਾਂਜੀ, ਮੈਂ 2 ਮਹੀਨੇ ਖਾਲੀ ਕਰ ਦਾਂਗਾ, ਮੈਂ 4 ਮਹੀਨੇ ਖਾਲੀ ਕਰ ਦਾਂ, ਮੈਂ 6 ਮਹੀਨੇ 'ਚ ਖਾਲੀ ਕਰ ਦਾਂਗਾ, ਪਰ ਇਹ ਨਹੀਂ ਕਰਦਾ ਖਾਲੀ। ਅਸੀਂ ਇੰਨੇ ਪਰੇਸ਼ਾਨ ਹੋ ਗਏ ਨਾ, ਬਹੁਤ ਜ਼ਿਆਦਾ ਜੀ। ਸਾਰਾ ਛਿੰਦੀ ਹੈ ਕੱਪੜੇ ਵਾਲਾ ਹੈ, ਮੂਹਰੇ ਬੈਠਾ ਹੈ, ਸਾਰੇ ਕਾਂਗਰਸੀ ਹੈ ਇਹ, ਸਾਰੇ ਮਿਲੇ ਹੋਏ ਆ ਜੀ। ਸਾਰੇ ਕਾਂਗਰਸੀਆਂ ਦਾ ਕਮੇਟੀ 'ਚ ਵੀ ਕਾਂਗਰਸੀਆਂ ਦਾ ਰੋਲ ਚੱਲਦਾ। ਕਮੇਟੀ ਇਹਨਾਂ ਨੇ ਆਪਣਾ ਘਰ ਹੀ ਬਣਾ ਰੱਖਿਆ ਜੀ ਸਾਰਾ। ਕਿਤੇ ਨਾ ਸਾਡੇ ਉੱਥੇ ਕੰਮ ਹੁੰਦੇ, ਸਾਡੀ ਪ੍ਰਾਪਰਟੀ ਚੇਂਜ ਕੀਤੀ ਜਾ ਰਹੀ ਹੈ। ਜੱਦੀ ਪੁਸ਼ਤੀ ਅਸੀਂ ਲੋਕ ਹੈਗੇ ਆ, 200 ਸਾਲਾਂ ਦੇ, ਮੰਡੀ ਵੀ ਨਹੀਂ ਬਸੀ ਸੀ, ਅਸੀਂ ਉਦੋਂ ਦੇ ਰਹਿੰਦੇ ਆ। ਕਿਤੋਂ ਮਰਜ਼ੀ ਜਾ ਕੇ ਤੁਸੀਂ ਪਤਾ ਕਰ ਸਕਦੇ ਹੋ।
ਮੰਦਰ ਬਣਾਇਆ ਚੰਗਾ।
ਹਾਂਜੀ, ਅਸੀਂ ਮੰਦਿਰ ਬਣਾਏ, ਮੇਰੇ ਫਾਦਰ ਨੇ ਬਣਾਏ ਆ ਇਹ।
ਜੰਗਲ ਥਾ ਜ਼ਮੀਨ।
ਅਸੀਂ ਇੰਨੇ ਜ਼ਿਆਦਾ ਪਰੇਸ਼ਾਨ, ਇੰਨੇ ਜ਼ਿਆਦਾ ਪਰੇਸ਼ਾਨ ਹੈ ਨਾ, ਅਸੀਂ ਦੱਸੋ ਕਿੱਥੇ ਜਾਈਏ? ਜੇ ਹੱਥ ਜੋੜ ਕੇ ਰਿਕੁਐਸਟ ਹੈ, ਮੇਰੀ 100 ਸਾਲ ਦੀ ਮਾਂ ਹੈ ਇਹ, ਇਹਦੇ ਤੇ ਤਰਸ ਖਾਇਆ ਜਾਵੇ। ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਇਹ ਪ੍ਰਾਰਥਨਾ। ਅਸੀਂ ਪਵਨ ਗੋਇਲ ਕੋਲ ਵੀ ਗਏ ਆ, ਅਸੀਂ ਸਾਰੇ ਕਿਤੇ ਗਏ ਆ, ਰਿਕੁਐਸਟ ਕੀਤੀ। ਅਸੀਂ ਪੈਸੇ ਦੇਣ ਨੂੰ ਤਿਆਰ ਸੀ ਇਹਦੇ, ਜਿਹੜੇ ਅਸੀਂ 5 ਲੱਖ ਦੇਣੇ ਸੀ, ਪਰ ਇਹ ਉਹ ਵੀ ਲੈਣ ਨੂੰ ਤਿਆਰ ਨਹੀਂ। ਇਹ ਕਹਿੰਦਾ ਮੈਂ ਛੱਡਦਾ ਨਹੀਂ, ਮੈਂ ਤੁਹਾਡੀ ਭਾਬੀ ਨੂੰ ਲੈ ਕੇ ਬਸਾਣਾ ਹੈ। ਮੇਰੇ ਭਰਾ ਨੂੰ ਇਹ ਬੋਲਦਾ ਇਹ। ਇਹਦਾ ਕੀ ਲਿੰਕ ਹੈ, ਇਹਦਾ ਕੀ ਸੰਬੰਧ ਹੈ, ਇਹਨੂੰ ਪੁੱਛਿਆ ਜਾਵੇ। ਥਾਣੇ 'ਚ ਸਾਨੂੰ ਡੀਜੀ ਉੱਥੇ ਬਾਰ-ਬਾਰ ਉੱਥੇ ਥਾਣੇ 'ਚ ਬੁਲਾਇਆ ਜਾਂਦਾ ਗਵਾਹੀ ਵਾਸਤੇ ਸਾਨੂੰ, ਮਾਤਾ ਦੇ ਬਿਆਨ ਦੇ ਕੇ ਜਾਓ, ਮਾਤਾ ਦੇ ਬਿਆਨ ਦੇ ਕੇ ਜਾਓ। ਅਸੀਂ ਫਰੀਦਕੋਟ ਵੀ ਦੇ ਕੇ ਆਏ ਉੱਥੇ ਬਿਆਨ, ਬਾਰ-ਬਾਰ ਲੈ ਜਾ ਕੇ। 100 ਸਾਲ ਦੀ ਬੁੱਢੀ ਨੂੰ ਅਸੀਂ ਬਾਰ-ਬਾਰ ਲੈ ਕੇ ਜਾਂਦੇ। ਇਹਨੂੰ ਕਿਸੇ ਨੇ ਇੱਕ ਵਾਰ ਵੀ ਇਹਦੇ ਤੋਂ ਬਿਆਨ ਲਿਆ? ਸਾਨੂੰ ਦਿਖਾਇਆ ਜਾਵੇ। ਇਹਨੂੰ ਇੱਕ ਵਾਰ ਕੋਈ ਨਹੀਂ ਬੁਲਾਉਂਦਾ। ਇਹਦੇ ਸਭ ਆਨਲਾਈਨ ਚੱਲਦੇ ਆ ਸਾਰੇ ਕੰਮ ਇਹਦੇ, ਆਨਲਾਈਨ ਪੈਸਾ ਟ੍ਰਾਂਸਫਰ, ਚੱਲ ਗੱਲ ਖਤਮ ਜੀ। ਸਾਡੀ ਕੋਈ ਕਿਤੇ ਵੀ ਸੁਣਾਈ ਨਹੀਂ ਹੋ ਰਹੀ ਹੈ ਕਿਤੇ ਵੀ। ਹਰੇਕ ਕਿਸੇ ਨੂੰ ਪੈਸਾ ਖਿਲਾਉਂਦਾ, ਜਿਹੜਾ ਅਸੀਂ ਇੱਕ ਇੱਕ ਬੰਦਾ ਭੇਜਦੇ, ਹਰੇਕ ਕਿਸੇ ਨੂੰ ਪੈਸਾ ਖਿਲਾ ਦਿੰਦਾ। ਸਾਡੇ ਸਰਪੰਚਾਈ ਦਾ ਕੰਮ ਹੈ, ਮੇਰੇ ਫਾਦਰ ਨੂੰ ਜਾਣਦੇ ਆ, ਨਿਹੰਗ ਵੀ ਆਉਂਦੇ ਆ, ਪਿੰਡਾਂ ਦੇ ਵੀ ਆਉਂਦੇ ਆ, ਬਾਣੀਏ ਵੀ ਆਉਂਦੇ ਆ, ਸਾਰੇ ਬ੍ਰਾਹਮਣ ਵੀ ਆਉਂਦੇ ਆ ਪੁੱਛਣ ਵਾਸਤੇ। ਮੇਰੇ ਬ੍ਰਦਰ ਕੋਲ ਵੀ ਆਉਂਦੇ ਸੀ। ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਕਿ ਤੁਸੀਂ ਗੱਲ ਕਰਕੇ ਦੇਖੋ। ਅਸੀਂ ਨਿਹੰਗ ਵੀ ਬੁਲਾਏ, ਅਸੀਂ ਝੂਠ ਨਹੀਂ ਬੋਲਦੇ। ਉਹਨਾਂ ਨੇ ਸਿਰਫ ਗੱਲ ਕੀਤੀ, ਸਾਡੇ ਕੋਲ ਵੀਡੀਓ ਵੀ, ਅਸੀਂ ਪ੍ਰੂਫ ਵੀ ਦੇ ਸਕਦੇ। ਇਹਦੀ ਦੁਕਾਨ ਤੇ ਉਹ ਚੜੇ ਨਹੀਂ, ਕੋਈ ਕੀਤਾ ਨਹੀਂ, ਕੋਈ ਇਹਦੇ ਘਰੇ ਨਹੀਂ ਗਏ। ਸਿਰਫ ਜਿਹੜੇ ਅਸੀਂ ਬੰਦੇ ਵਿੱਚ ਪਾਏ ਸੀ, ਉਹਨਾਂ ਨਾਲ ਗੱਲ ਕਰਨ ਗਏ ਸੀ। ਉਹ ਵੀ ਅਸੀਂ ਤੁਹਾਨੂੰ ਵੀਡੀਓ ਦੇ ਸਕਦੇ ਆ। ਪਰ ਇਹਨੇ ਸਾਡੇ ਤੇ ਝੂਠੇ ਝੂਠੇ ਇਲਜ਼ਾਮ ਲਾਉਂਦਾ ਵੀ ਇਹਨਾਂ ਨੇ ਸਾਨੂੰ ਮਾਰਿਆ। ਮਾਰਨ ਨੂੰ ਤਾਂ ਇਹ ਫਿਰਦਾ ਸਾਨੂੰ। ਸਾਡੀ ਤਿੰਨਾਂ ਦੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਇਹਨਾਂ ਇਹਦੇ ਤੋਂ ਵੀ, ਇਹਦੇ ਮੁੰਡਿਆਂ ਤੋਂ ਵੀ। ਜੇ ਸਾਨੂੰ ਕਦੇ ਵੀ ਕੁਝ ਹੁੰਦਾ ਤਾਂ ਪਲੀਜ਼ ਇਹ ਤਿੰਨੋਂ ਜ਼ਿੰਮੇਵਾਰ ਹੋਣਗੇ। ਕਦੇ ਵੀ ਸਾਨੂੰ, ਸਾਡੇ ਭਰਾ ਵੀ ਚਾਹੇ ਘਰੇ ਰਵੇ, ਚਾਹੇ ਕਿਤੇ ਬਾਹਰ ਰਹਿੰਦਾ ਹੋਵੇ, ਚਾਹੇ ਕਿਤੇ ਰਵੇ। ਸਾਡੀ ਬਸ ਹੱਥ ਜੋੜ ਕੇ ਰਿਕਵੈਸਟ ਹੈ ਕਿ ਸਾਡੀ ਮਦਦ ਕੀਤੀ ਜਾਵੇ। ਪਲੀਜ਼ ਪਲੀਜ਼, ਹੱਥ ਜੋੜ ਕੇ ਬੇਨਤੀ ਹੈ। ਅਸੀਂ ਅੱਜ ਪਰੇਸ਼ਾਨ ਹੋ ਕੇ ਇਹਨਾਂ ਨੂੰ, ਸੱਚ ਵਾਲਿਆਂ ਨੂੰ, ਇਹਨਾਂ ਨੂੰ ਬੁਲਾਇਆ ਅਸੀਂ, ਪ੍ਰੈਸ ਵਾਲਿਆਂ ਨੂੰ। ਨਹੀਂ, ਅਸੀਂ ਬੁਲਾਉਣਾ ਨਹੀਂ ਚਾਹੁੰਦੇ ਸੀ। ਅਸੀਂ ਦੁਖੀ ਹੋ ਗਏ ਬਹੁਤ। ਸ਼ਾਇਦ ਇੰਨੀਆਂ ਫੈਕਟਰੀਆਂ ਇਹਦੇ, ਇਹਦੇ ਛਾਪੇ ਕਿਉਂ ਨਹੀਂ ਪੈਂਦੇ? ਦੱਸੋ, 2 ਕਰੋੜ ਦੀ ਇਹਨੇ ਬਠਿੰਡੇ 'ਚ ਕੋਠੀ ਬਣਾਈ ਆ। ਹੁਣ ਇੱਥੇ ਚਾਰ ਮੰਜ਼ਲ ਮੰਦਰ ਦੇ ਪਿੱਛੇ ਖੜੀ ਕਰ ਲਈ ਹੈ। ਸਾਰੀ ਗਲੀ 'ਚ ਚਾਰ ਘਰ ਇਹਨੇ ਖਰੀਦ ਲਏ ਆ। ਇਹਦੇ ਕੋਲ ਪੈਸਾ ਕਿੱਥੋਂ ਆਂਦਾ? ਇਨਕਮ ਟੈਕਸ ਕਿਉਂ ਨਹੀਂ ਛਾਪਾ ਮਾਰਦੀ? ਸੀਬੀਆਈ ਕਿਉਂ ਨਹੀਂ ਛਾਪਾ ਮਾਰਦੀ? ਦੇਸੀ ਘਿਓ ਵੇਚਦਾ ਇਹਦੀ। ਸੀਬੀਆਈ ਰੋਡ ਤੇ, ਬਠਿੰਡਾ ਰੋਡ ਤੇ ਇਹਦੀ ਫੈਕਟਰੀ ਹੈਗੀ ਹੈ, ਜਾ ਕੇ ਪਤਾ ਕਰੋ। ਗਊਆਂ ਦੀ ਚਰਬੀ ਮਿਲਾਈ ਜਾਂਦੀ ਹੈ ਇਹਦੇ ਘਿਓ 'ਚ। ਇੰਨਾ ਮਿਲਾਵਟੀ ਘਿਓ ਇਹਦਾ ਚਿੰਤਪੁਰਨੀ ਮਾਤਾ ਤੱਕ ਜਾਂਦਾ ਇਹਦਾ, ਚਿੰਤਪੁਰਨੀ ਤੱਕ, ਮਾਤਾ ਤੱਕ। ਮਾਤਾ ਵੀ ਸੁੱਤੀ ਪਈ ਹੈ, ਅਸੀਂ ਮਾਤਾ ਨਾਲ ਵੀ ਲੜਦੇ ਆ ਕਿ ਮਾਤਾ ਰਾਣੀ ਵੀ ਸੁੱਤੀ ਪਈ ਹੈ।
ਇੰਨਾ ਮਿਲਾਵਟੀ ਘਿਓ ਵੇਚਦਾ ਇਹ। ਇਹਨੇ ਇੱਥੇ ਵੀ ਸਾਡੇ ਘਰ ਗਲੀ 'ਚ ਦੁਕਾਨਾਂ ਹੁੰਦੀਆਂ? ਪਹਿਲਾਂ ਇਹ ਦੱਸੋ। ਇਹਨੇ ਰਿਹਾਇਸ਼ੀ ਲਈ ਸਾਡੀ ਜਗ੍ਹਾ ਲਈ ਸੀ ਸਾਡੇ ਭਰਾ ਤੋਂ, ਤੇ ਇਹਨੇ ਕੀ ਕੀਤਾ? ਸਿਲੰਡਰ 10-10 ਸਿਲੰਡਰ ਆ, ਕੱਲ੍ਹ ਨੂੰ ਕਿਸੇ ਦਾ ਇੱਕ ਵੀ ਸਿਲੰਡਰ ਫਟ ਗਿਆ, ਸਾਰਾ ਗਲੀ ਮਹੱਲਾ ਵੀ ਉੱਡੂਗਾ ਨਾਲ, ਕੌਣ ਜ਼ਿੰਮੇਵਾਰ ਹੋਊਗਾ? ਕੱਲ੍ਹ ਨੂੰ ਤੁਸੀਂ ਸਾਨੂੰ ਕਹੋਗੇ ਕਿ ਅਸੀਂ ਜਗ੍ਹਾ ਦਿੱਤੀ ਸੀ। ਅਸੀਂ ਇਹਨੂੰ ਰਿਹਾਇਸ਼ ਲਈ ਦਿੱਤੀ ਸੀ, ਇਹਨੂੰ ਦੁਕਾਨ ਲਈ ਨਹੀਂ ਦਿੱਤੀ ਸੀ। ਗਲੀ 'ਚ ਦੁਕਾਨਾਂ ਦਾ ਕੋਈ ਮਤਲਬ ਨਹੀਂ ਹੁੰਦਾ। ਇਹਨੇ ਗਲੀਆਂ 'ਚ ਸਾਰੀਆਂ ਦੁਕਾਨਾਂ ਲੈ ਰੱਖੀਆਂ। ਕਿਉਂ ਮਿਲਾਵਟ ਕਰਦਾ? ਅੰਦਰ ਖਾਤੇ ਪਤਾ ਨਹੀਂ ਲੱਗਦਾ ਗਲੀ 'ਚ। ਹੁਣ ਚਾਰ ਮੰਜ਼ਲ ਪਾ ਲਿਆ, ਉੱਥੇ ਵੀ ਇਹਨੇ ਇਹੀ ਕੰਮ ਕਰਨਾ ਹੈ। ਹਾਂ, ਕਿਉਂ ਗਲੀਆਂ 'ਚ ਛਾਪੇ ਨਹੀਂ ਪੈਂਦੇ? ਗਲੀਆਂ 'ਚ ਕੁਝ ਹੁੰਦਾ ਨਹੀਂ। ਇਹਦੀ ਫੈਕਟਰੀ ਸੀਵੀਆਰ ਰੋਡ ਤੇ ਹੈ, ਉੱਥੇ ਵੀ ਮਾਰਿਆ ਜਾਵੇ। ਇਹਦੀ ਮਿੱਤਲ ਰੋਡ ਦੇ ਪਿੱਛੇ ਬਠਿੰਡੇ ਦੀ 2 ਕਰੋੜ ਦੀ ਕੋਠੀ ਹੈ, ਇਹਨੇ ਹੁਣੇ ਲਈ ਹੈ। ਇਹਨੂੰ ਪੁੱਛਿਆ ਜਾਵੇ ਕੋਈ ਇੰਨਾ ਦੋ ਨੰਬਰ ਦਾ ਪੈਸਾ ਕਿੱਥੋਂ ਆਉਂਦਾ ਇਹਦੇ ਕੋਲੇ? ਸਾਰਾ ਕਮੇਟੀ 'ਚ ਪੈਸਾ ਆਉਂਦਾ, ਇਹ ਖਾਂਦੇ ਆ ਸਾਰੇ, ਇਹ ਰਲੇ ਵੇ ਆ ਸਾਰੇ, ਸਾਡਾ ਕਮੇਟੀ 'ਚ ਵੀ ਕੰਮ ਨਹੀਂ ਹੋਣ ਦਿੰਦੇ। ਪਲੀਜ਼ ਦੇਖੋ, ਮੇਰੇ ਹੱਥ ਜੋੜ ਕੇ ਸਾਰੇ ਰਿਕੁਐਸਟ ਹੈ, ਪ੍ਰਸ਼ਾਸਨ ਨੂੰ ਵੀ ਰਿਕੁਐਸਟ ਹੈ, ਸਾਰੀ ਮੰਡੀ ਵਾਲਿਆਂ ਨੂੰ ਵੀ ਹੱਥ ਜੋੜ ਕੇ ਪ੍ਰਾਰਥਨਾ ਹੈ, ਮੇਰੀ ਬੇਨਤੀ ਹੈ ਕਿ ਪਲੀਜ਼ ਸਾਡੀ ਮਦਦ ਕੀਤੀ ਜਾਵੇ। ਅਸੀਂ ਬਹੁਤ ਪਰੇਸ਼ਾਨ ਹੋ ਗਏ ਆ। ਪਲੀਜ਼ ਪਲੀਜ਼ ਇਹ ਤੁਲਸੀ ਨੂੰ ਸਮਝਾਇਆ ਜਾਵੇ। ਸਾਡੀ ਦੁਕਾਨ ਅਸੀਂ 5 ਲੱਖ ਦੇਣ ਨੂੰ ਇਹਦੇ ਤਿਆਰ ਸੀ। ਇਹ 2 ਸਾਲਾਂ ਤੋਂ ਨਾ ਤਾਂ ਸਾਨੂੰ ਕਿਰਾਇਆ ਦੇ ਰਿਹਾ, ਨਾ ਇਹ ਰੈਂਟ ਦੇ ਰਿਹਾ, ਨਾ ਇਹ ਬਿਜਲੀ ਦਾ ਬਿੱਲ ਦੇ ਰਿਹਾ, ਕੁਝ ਨਹੀਂ ਦੇ ਰਿਹਾ। 18,000 ਦਾ ਬਿੱਲ ਸਾਡੇ ਕੋਲ ਪਏ ਹੈ, ਇਕੱਠਾ ਹੋਇਆ ਪਿਆ ਇਹਦਾ, ਕਿਉਂ ਪਿੱਛੇ ਜੇ ਮਾਫ ਹੋ ਗਿਆ ਸੀ, ਇਸ ਕਰਕੇ 18,000 ਹੈ। ਇਹ ਨਾ ਬਿੱਲ ਦਿੰਦਾ, ਨਾ ਸਾਨੂੰ ਕਿਰਾਇਆ ਦਿੰਦਾ, ਸਾਡੀ ਜਗ੍ਹਾ ਦੱਬੀ ਬੈਠਾ ਇਹ। ਕਿਸ ਲਈ, ਕਿਉਂ? ਮੰਦਰ ਦੀ ਜਗ੍ਹਾ ਉਹ, ਨਾਲੇ ਪੁਰਾਣੀ ਮੰਦਰ ਦੀ ਜਗ੍ਹਾ। ਕਿਤੋਂ ਮਰਜ਼ੀ ਜਾ ਕੇ ਕਮੇਟੀ 'ਚ ਸਾਡੇ ਕਾਗਜ਼ ਚੈੱਕ ਕੀਤੇ ਜਾਣ, ਸਾਡੀ ਸਾਰੀ ਜ਼ਮੀਨ ਉੱਥੇ ਬੋਲਦੀ ਹੈ। 291 ਐਂਡ 292 ਨੰਬਰ ਹੈ, ਕਿਤੋਂ ਮਰਜ਼ੀ ਪਤਾ ਕਰ ਲਓ। ਰਜਿਸਟਰ ਸਾਡੀ ਗਲਤ ਕਰਾਈ ਜਾਂਦਾ ਹੈ। ਬਹੁਤ ਜ਼ਿਆਦਾ। ਇਹ ਸਾਰੇ ਉੱਥੇ ਮਿਲੇ ਹੋਏ ਆ ਸਾਰੇ ਇਹਦੇ ਨਾਲ ਕਮੇਟੀ 'ਚ ਬੰਦੇ। ਸਾਡੀ ਬਿਲਕੁਲ ਸੁਣਾਈ ਨਹੀਂ ਹੁੰਦੀ। ਉੱਥੇ ਜਾਂਦੇ ਆ, ਕਿਹਾ ਅਸੀਂ ਸਾਨੂੰ ਦਿਓ ਪੇਪਰ, ਕਹਿੰਦੇ ਨਹੀਂ ਅਸੀਂ ਨਹੀਂ ਦਿੰਦੇ, ਕਰ ਲਓ ਜੋ ਤੁਸੀਂ ਕਰਨਾ, ਜਾਓ ਜਿੱਥੇ ਜਾਣਾ ਹੈ। ਇਹ ਆਫਿਸ ਗਏ ਫਰੀਦਕੋਟ, ਉੱਥੇ ਵੀ ਸਾਡੀ ਸੁਣਾਈ ਨਹੀਂ ਹੋਈ ਤੇ ਤਿੰਨ ਵਾਰ ਮਾਤਾ ਨੂੰ ਬੁਲਾਇਆ ਉੱਥੇ। ਉੱਥੇ ਵੀ ਇਹ ਜਾ ਕੇ ਪਹਿਲਾਂ ਹੀ ਪੈਸੇ ਖਵਾਏ। ਉਹਨਾਂ ਦੀ ਭਾਸ਼ਾ ਤੋਂ ਹੀ ਪਤਾ ਲੱਗ ਜਾਂਦਾ ਹੈ ਅਫਸਰਾਂ ਦੀ ਕਿ ਕੌਣ ਕੀ ਕਰਦਾ।
ਪੈਸੇ ਖਵਾ ਦਿੰਦਾ।
ਪਲੀਜ਼ ਸਾਡੀ ਹੱਥ ਜੋੜ ਕੇ ਪ੍ਰਾਰਥਨਾ ਹੈ, ਪਲੀਜ਼ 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 ਸਾਡੀ ਖਾਲੀ ਕਰਾਈ ਜਾਵੇ ਜਗ੍ਹਾ ਇਹ, ਨਹੀਂ ਤਾਂ ਅਸੀਂ, ਮੈਂ ਤੇ ਮੇਰੀ ਮਾਂ ਦੋਨੋਂ ਜਣੀਆਂ, ਅਸੀਂ ਸ਼ੁੱਕਰਵਾਰ ਜਾਂ ਵੀ ਅਸੀਂ ਸ਼ੁੱਕਰਵਾਰ ਨੂੰ ਇਹਦੇ ਦੁਕਾਨ ਤੇ ਜਾ ਕੇ ਅਸੀਂ ਅੱਗ ਲਾ ਲੈਣੀ ਆ। ਮੈਂ ਪੰਡਤ ਹਿੰਮਤ ਕੁਮਾਰ ਦੀ ਕੁੜੀ ਆ, ਮੈਂ ਝੂਠ ਨਹੀਂ ਬੋਲਦੀ, ਨਾ ਮੇਰਾ ਪਿਓ ਅੱਜ ਤੱਕ ਝੂਠ ਬੋਲਿਆ ਸੀ। ਤੇ ਅਸੀਂ ਇਹਦੀ ਦੁਕਾਨ ਤੇ ਜਾ ਕੇ ਬਾਜ਼ਾਰ ਵਾਲੇ ਪਾਸੇ ਅੱਗ ਲਾਵਾਂਗੇ ਦੋਨਾਂ ਮਾਵਾਂ ਧੀਆਂ। ਨਹੀਂ, ਸਾਡੀ ਵੀਰਵਾਰ ਨੂੰ ਦੁਕਾਨ ਖਾਲੀ ਹੋ ਜਾਣੀ ਚਾਹੀਦੀ ਹੈ। ਫੇਰ ਸਾਨੂੰ ਨਾ ਕਹੀਓ ਕਿ ਅਸੀਂ ਮੰਡੀ ਵਾਲਿਆਂ ਨੂੰ ਨਹੀਂ ਦੱਸਿਆ, ਅਸੀਂ ਪ੍ਰਸ਼ਾਸਨ ਨੂੰ ਨਹੀਂ ਦੱਸਿਆ, ਅਸੀਂ ਜਾਂ ਕਿਸੇ ਨੂੰ ਵੀ ਨਹੀਂ ਦੱਸਿਆ। ਮੈਂ ਪੰਡਤ ਹੇਮੰਤ ਕੁਮਾਰ ਦੀ ਬਹੁਤ ਜਿੱਦੀ ਧੀ ਆ ਮੈਂ ਵੀ ਫਿਰ, ਤੇ ਮੈਂ ਅੱਗ ਲਾ ਕੇ ਹੀ ਦਿਖਾਵਾਂਗੀ ਤੁਹਾਨੂੰ। ਫਿਰ ਮੈਂ ਤੇ ਮਾਵਾਂ ਧੀ ਅਸੀਂ ਇਹਦੀ ਦੁਕਾਨ ਤੇ ਹੀ ਸੜਾਂਗੀਆਂ। ਫਿਰ ਸਾਨੂੰ ਨਾ ਕਿਹਾ ਜਾਵੇ ਕਿ ਅਸੀਂ ਸਾਨੂੰ ਦੱਸਿਆ ਨਹੀਂ ਗਿਆ ਪਹਿਲਾਂ। ਹੱਥ ਜੋੜ ਕੇ ਪ੍ਰਾਰਥਨਾ ਹੈ ਕਿ ਇਹਨੂੰ ਸਮਝਾਇਆ ਜਾਏ, ਵੀਰਵਾਰ ਤੱਕ ਸਾਡੀ ਦੁਕਾਨ ਖਾਲੀ ਕਰਾਈ ਜਾਵੇ।
ਅਵਤਾਰ ਸਿੰਘ ਗੱਲ ਕਰਦਾ ਜੀ, ਸੱਚ ਦੀ ਪੜਤਾਲ ਤੋਂ ਪੱਤਰਕਾਰ।
ਹਾਂਜੀ, ਬੋਲੋ।
ਇੱਕ ਤੁਹਾਡੇ ਦੂਜਾ ਜਿਹੜੇ ਮੰਦਰ ਦੀ ਦੁਕਾਨ ਵਾਲਾ ਤੁਹਾਡੇ ਤੇ ਐਲੀਗੇਸ਼ਨ ਲਾਉਂਦੇ ਸੀ, ਉਹਦੇ ਬਾਰੇ ਤੁਹਾਥੋਂ ਮੈਂ ਪੱਖ ਲੈਣਾ ਸੀ ਤੁਹਾਡਾ ਜੀ।
ਮੇਰੇ ਕੋਲ ਤਾਂ ਕੋਈ ਮੰਦਰ ਦੀ ਦੁਕਾਨ ਹੀ ਹੈ ਨਹੀਂ।
ਨਹੀਂ, ਚਲੋ ਹੈਗੀ ਜਾਂ ਨਹੀਂ, ਸਾਡਾ ਤਾਂ ਫਰਜ਼ ਬਣਦਾ।
ਨਹੀਂ ਨਹੀਂ, ਮੇਰੇ ਕੋਲ ਮੰਦਰ ਦੀ ਕੋਈ ਦੁਕਾਨ ਨਹੀਂ।
ਹਾਂਜੀ।
ਮੇਰੇ ਕੋਲ ਸ਼ਾਮਲਾਟ ਜਗ੍ਹਾ ਬਾਈ ਜੀ।
ਹਾਂਜੀ।
ਉਹਦੇ 'ਚ ਮੇਰੀ ਦੁਕਾਨ ਪਾਈ ਵੀ ਹੈ।
ਜੀ।
ਘੱਟੋ ਘੱਟ 12 13 ਸਾਲ ਉੱਥੇ ਮੈਨੂੰ ਬੈਠੇ ਨੂੰ ਹੋ ਗਏ।
ਜੀ।
ਉਹਦੇ 'ਚ ਮੇਰੇ ਕਰਿੰਦੇ ਕੰਮ ਕਰਦੇ ਆ।
ਜੀ।
ਹਾਂ, ਮੰਦਰ ਮੁੰਦਰ ਦੀ ਕੋਈ ਦੁਕਾਨ ਨਹੀਂ ਮੇਰੇ ਕੋਲ।